ਦੇ ਨਿੱਜੀ ਹਸਪਤਾਲ ਵਿੱਚ ਇਹ ਜੋ ਵਿਸ਼ੇਸ਼ ਸਮਾਗਮ ਹੋ ਰਿਹਾ ਹੈ, ਬਹੁਤ ਖਾਸ ਹੈ ਅਤੇ ਮੁਸਲਿਮ ਅਤੇ ਸਿੱਖ ਭਾਈਚਾਰਕ ਸਾਂਝ ਦਾ ਪ੍ਰਤੀਕ ਵੀ ਹੈ। ਸੁਣ ਕੇ ਤੁਹਾਨੂੰ ਥੋੜੀ ਹੈਰਾਨੀ ਜ਼ਰੂਰ ਹੋਵੇਗੀ ਕਿ ਹਸਪਤਾਲ ਵਿੱਚ ਹੋ ਰਿਹਾ ਸਮਾਗਮ ਭਾਈਚਾਰਕ ਸਾਂਝ ਦਾ ਪ੍ਰਤੀਕ ਕਿਵੇਂ ਹੋ ਸਕਦਾ ਹੈ, ਤੇ ਇਹ ਤੁਹਾਨੂੰ ਅਸੀਂ ਦੱਸਦੇ ਹਾਂ। ਦਰਅਸਲ ਇਸ ਹਸਪਤਾਲ ਦੇ ਮਾਹਰ ਡਾਕਟਰਾਂ ਦੀ ਟੀਮ ਵੱਲੋਂ ਦੋ ਸਿੱਖ ਅਤੇ ਮੁਸਲਿਮ ਪਰਿਵਾਰਾਂ ਦੀ ਆਪਸੀ ਸਹਿਮਤੀ ਨਾਲ ਦੋਹਾਂ ਪਰਿਵਾਰਾਂ ਦੇ ਮਰੀਜ਼ਾਂ ਦੀ ਕਿਡਨੀ ਟ੍ਰਾਂਸਪਲਾਂਟ ਕੀਤੀ ਗਈ ਹੈ। ਦੋਵੇਂ ਮਰੀਜ਼ਾਂ ਦਾ ਆਪਰੇਸ਼ਨ ਵੀ ਸਫਲ ਰਿਹਾ ਹੈ। ਇਸ ਵਿਸ਼ੇਸ਼ ਸਮਾਗਮ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਅਤੇ ਲੁਧਿਆਣਾ ਦੀ ਜਾਮਾ ਮਸਜਿਦ ਦੇ ਇਮਾਮ ਨੇ ਸ਼ਿਰਕਤ ਕਰਕੇ ਦੋਹਾਂ ਪਰਿਵਾਰਾਂ ਨੂੰ ਇਸ ਕਾਰਜ ਲਈ ਵਧਾਈ ਦਿੱਤੀ ਹੈ। ਇਸ ਖਾਸ ਮੌਕੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਵੀ ਹਾਜ਼ਰੀ ਭਰੀ।
ਬਕਾਈ ਹਸਪੀਟਲ ਦੇ ਵਿੱਚ ਡਾਕਟਰ ਬਲਦੇਵ ਸਿੰਘ ਜੀ ਔਲਖ ਬੜੇ ਰਿਸਪੈਕਟਡ ਡਾਕਟਰਸ ਨੇ, ਬੜੇ ਐਕਸਪਰਟ ਨੇ ਆਪਣੇ ਕੰਮ ਦੇ, ਤੇ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਹੀ, ਦੇਖ ਰੇਖ ਦੇ ਵਿੱਚ ਹੀ ਅਲੱਗ-ਅਲੱਗ ਧਰਮਾਂ ਨੂੰ ਮੰਨਣ ਵਾਲੇ ਲੋਕਾਂ ਵੱਲੋਂ ਇੱਕ ਦੂਸਰੇ ਨਾਲ ਅੰਗਾਂ ਦਾ ਜਿਹੜਾ ਆਦਾਨ ਪ੍ਰਦਾਨ ਕੀਤਾ ਹੈ। ਤੇ ਮੈਂ ਸਮਝਦਾ ਬੜੀ ਖੁਸ਼ੀ ਵਾਲੀ ਗੱਲ ਹੈ। ਸਮਾਜਿਕ ਭਾਈਚਾਰਾ ਜਿਹੜਾ ਇਹਦੇ ਨਾਲ ਮਜ਼ਬੂਤ ਹੁੰਦਾ ਹੈ, ਆਪਸੀ ਪ੍ਰੇਮ ਪਿਆਰ, ਭਰਾਤਰੀ ਭਾਵ ਵੱਧਦਾ ਹੈ ਔਰ ਇਹਦੀ ਅੱਜ ਹਿੰਦੁਸਤਾਨ ਨੂੰ ਬਹੁਤ ਵੱਡੀ ਲੋੜ ਹੈ।
ਦੇਸ਼ ਦੇ ਵਿੱਚ ਜਿਹੜਾ ਕਿ ਨਫ਼ਰਤਾਂ ਦਾ ਮਾਹੌਲ ਪਿਛਲੇ 5-10 ਸਾਲਾਂ ਤੋਂ ਸ਼ੁਰੂ ਹੋਇਆ, ਉਹਨਾਂ ਦੇ ਵਿੱਚ ਐਸਾ ਕੋਈ ਕੰਮ ਹੋਣਾ ਜਿਹੜਾ ਕਿ ਆਪਸ 'ਚ ਲੋਕਾਂ ਨੂੰ ਖੂਨੀ ਰਿਸ਼ਤਿਆਂ ਤੋਂ ਵੱਧ ਕੇ ਅੱਗੇ ਲੈ ਜਾਏ, ਇਹ ਬਹੁਤ ਹੀ ਇੱਕ ਅੱਛਾ ਕਦਮ ਹੈ ਔਰ ਇਹ ਪੂਰੇ ਦੇਸ਼ ਦੇ ਲਈ ਇੱਕ ਅੱਛੀ ਖਬਰ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਧਰਮ ਤੋਂ ਵੀ ਉੱਤੇ ਉੱਠ ਕੇ ਇਨਸਾਨੀਅਤ ਨੂੰ ਬਚਾਉਣ ਦੇ ਲਈ ਇਕੱਠੇ ਹੋਣ।
ਦੋ ਵੱਖ-ਵੱਖ ਧਰਮਾਂ ਦੇ ਜਿਹੜੇ ਮਰੀਜ਼ ਨੇ, ਉਹਨਾਂ ਦੀ ਜਿਹੜੀ ਆਰਗਨ ਡੋਨੇਸ਼ਨ ਦਾ ਕੰਮ ਕੀਤਾ, ਯਾਨੀ ਕਿ ਇੱਕ ਧਰਮ ਦਾ ਜਿਹੜਾ ਮਰੀਜ਼ ਹੈਗਾ ਉਹਦੀ ਜਿਹੜੀ ਕਿਡਨੀ ਹੈਗੀ ਹੈ ਦੂਜੇ ਧਰਮ ਦੇ ਮਰੀਜ਼ ਨੂੰ ਲੱਗੀ ਹੈ, ਕਿਉਂਕਿ ਬਲੱਡ ਮੈਚ ਕਰਦਾ ਸੀ, ਤੇ ਦੂਜੇ ਧਰਮ ਦੀ ਜਿਹੜੀ ਹੈਗੀ ਹੈ ਉਹ ਦੂਜੇ ਧਰਮ ਦੇ ਨੂੰ ਲੱਗੀ ਹੈ ਔਰ ਦੋਨੇ ਆਪਰੇਸ਼ਨ ਸਕਸੈਸਫੁਲ ਹੋਏ ਨੇ।
ਉਧਰ ਦੋਹਾਂ ਪਰਿਵਾਰਾਂ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਲੋੜ ਸੀ ਅਤੇ ਡਾਕਟਰਾਂ ਦੀ ਸਲਾਹ ਮਗਰੋਂ ਸਹਿਮਤੀ ਬਣੀ ਤੇ ਉਹ ਖੁਸ਼ ਨੇ ਕਿ ਉਹਨਾਂ ਦੇ ਜੀਆਂ ਨੂੰ ਕਿਡਨੀਆਂ ਮਿਲ ਗਈਆਂ ਅਤੇ ਦੋਵੇਂ ਮਰੀਜ਼ ਹੁਣ ਤੰਦਰੁਸਤ ਨੇ।
ਸਾਨੂੰ ਜੀ ਪਤਾ ਲੱਗਿਆ ਵੀ ਸਾਡੇ ਭਰਾ ਰੋਜ਼ ਬਿਮਾਰ, ਫਿਰ ਇਹਨਾਂ ਦੀ ਡਾਇਲਿਸਿਸ ਹੋਣ ਲੱਗ ਗਈ ਤੇ ਫਿਰ ਇਹ ਬਸ ਅੰਦਰ ਬੈਠ ਬੈਠ ਕੇ ਰੋਂਦੇ ਹੁੰਦੇ ਸੀਗੇ। ਸਾਨੂੰ ਫਿਰ ਐਂ ਪਤਾ ਲੱਗਿਆ ਵੀ ਕੀ ਗੱਲ, ਕਹਿੰਦੇ ਨੇ ਵੀ ਤੁਸੀਂ ਟ੍ਰਾਂਸਪਲਾਂਟ ਕਰਾ ਲਓ। ਅਸੀਂ ਜੀ ਇੱਥੇ ਆਏ, ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਤੇ ਮੇਰੇ ਭਰਾ ਬਿਲਕੁਲ ਐਨ ਠੀਕ ਹੋ ਗਏ ਤੇ ਮੈਂ ਵੀ ਠੀਕ। ਬਹੁਤ ਖੁਸ਼ੀ ਦੀ ਗੱਲ ਹੈ, ਇਸ ਮਹਿਸੂਸ ਨੂੰ ਕੀ ਹੈ ਵੀ ਬਹੁਤ ਠੀਕ ਠਾਕ ਹੈ ਸਾਰਾ ਕੁਛ।
ਦੂਜੇ ਪਾਸੇ ਮਰੀਜ਼ਾਂ ਦਾ ਇਲਾਜ ਕਰਨ ਵਾਲੇ ਡਾਕਟਰ ਬਲਦੇਵ ਸਿੰਘ ਔਲਖ ਨੇ ਵੀ ਦੋਹਾਂ ਪਰਿਵਾਰਾਂ ਨੂੰ ਵਧਾਈ ਦਿੱਤੀ ਹੈ ਅਤੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਵੱਧ ਤੋਂ ਵੱਧ ਅੰਗਦਾਨ ਕੀਤੇ ਜਾਣ ਤਾਂ ਜੋ ਮਨੁੱਖੀ ਜਾਨਾਂ ਬਚਾਈਆਂ ਜਾ ਸਕਣ।
ਇਹ ਦੁਨੀਆ ਦੇ ਵਿੱਚ ਇੱਕ ਅਜਿਹੀ ਐਗਜ਼ਾਮਪਲ ਹੈ ਜਿਹੜੀ ਇਸ ਗੱਲ ਦਾ ਪ੍ਰਤੀਕ ਹੈ ਕਿ ਸਾਡਾ ਜਿਹੜਾ ਧਰਮ ਹੈ ਉਹ ਇਨਸਾਨੀਅਤ ਹੈ। ਅਸੀਂ ਸਾਰੇ ਭੈਣ ਭਰਾ ਇੱਕ ਹੈ, ਪ੍ਰਮਾਤਮਾ ਨੇ ਇੱਕ ਬਣਾਏ ਹੈ। ਇਹ ਇੱਕ ਚੇਨ ਬਣ ਜਾਂਦੀ ਹੈ, ਇੱਕ ਲੜੀ ਬਣ ਜਾਂਦੀ ਹੈ, ਜਿਹਨੂੰ ਐਕਸਚੇਂਜ ਪ੍ਰੋਗਰਾਮ ਕਿਹਾ ਜਾਂਦਾ ਹੈਗਾ।
ਅੱਜ ਦਾ ਦਿਹਾੜਾ ਇਹ ਦੁਨੀਆ ਦੇ ਵਿੱਚ ਸ਼ੇਅਰ ਕਰਨ ਵਾਲਾ ਹੈ, ਦੱਸਣ ਵਾਲਾ ਹੈ ਕਿ ਅਸੀਂ ਇਨਸਾਨੀਅਤ ਦੀ ਕਿਸ ਤਰ੍ਹਾਂ ਮਦਦ ਕਰ ਸਕਦੇ ਹਾਂ।
ਤਾਂ ਵਾਕਿਆ ਹੀ ਦੋਹਾਂ ਪਰਿਵਾਰਾਂ ਨੇ ਮਜ਼ਹਬੀ ਵੱਖਰੇ ਤੋਂ ਉੱਪਰ ਉੱਠ ਕੇ ਮਨੁੱਖੀ ਜਾਨਾਂ ਬਚਾਉਣ ਦੀ ਜੋ ਪਹਿਲ ਕੀਤੀ, ਉਹ ਸ਼ਲਾਘਾਯੋਗ ਹੈ। ਸੋ ਇਹਨਾਂ ਪਰਿਵਾਰਾਂ ਦੇ ਇਸ ਉਪਰਾਲੇ ਤੋਂ ਹੋਰ ਲੋਕਾਂ ਨੂੰ ਵੀ ਸੇਧ ਲੈਣੀ ਚਾਹੀਦੀ ਹੈ ਅਤੇ ਮਨੁੱਖੀ ਜ਼ਿੰਦਗੀਆਂ ਨੂੰ ਬਚਾਉਣ ਲਈ ਕਦਮ ਅੱਗੇ ਵਧਾਉਣੇ ਚਾਹੀਦੇ ਨੇ। ਲੁਧਿਆਣਾ ਤੋਂ ਨਵੀਨ ਸ਼ਰਮਾ ਦੀ ਰਿਪੋਰਟ, PTC news.